ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਸਾਥੀਓ, ਕੱਚੇ ਪਿਆਜ਼ ਦੇ ਨਾਲ ਸਾਡੀ ਸਿਹਤ ਨੂੰ ਅਣਗਿਣਤ ਲਾਭ ਮਿਲਦੇ, ਫਾਇਦੇ ਮਿਲਦੇ। ਅੱਜ ਅਸੀਂ ਉਹਨਾਂ ਬਾਰੇ ਗੱਲ ਕਰਾਂਗੇ। ਸੋ ਆ ਪੂਰੀ ਵੀਡੀਓ ਨੂੰ ਅਖੀਰ ਤੱਕ ਸੁਣਿਓ ਤੇ ਆਪਣਾ ਜਿਹੜਾ YouTube channel ਆ doctor Harman Zira health talk, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਵੀ ਜਿਹੜੀਆਂ ਸਿਹਤ ਨੂੰ ਲੈ ਕੇ ਮੈਂ ਵੀਡੀਓਜ਼ ਬਣਾਉਂਗਾ ਉਹ ਤੁਹਾਡੇ ਤੱਕ ਆਸਾਨੀ ਨਾਲ ਸੌਖੀਆਂ ਪਹੁੰਚ ਜਾਣ। ਸਾਥੀਓ, ਕੱਚਾ ਪਿਆਜ਼ ਸਾਡੇ ਸਰੀਰ ਚੋਂ ਕਮਜ਼ੋਰੀ ਨੂੰ ਤਾਂ ਦੂਰ ਕਰਦਾ ਹੀ ਕਰਦਾ, ਜੋੜਾਂ ਦੇ ਦਰਦ ਤਾਂ ਠੀਕ ਕਰਦਾ ਹੀ ਆ, ਇਹਦੇ ਨਾਲ ਨਾਲ ਸਟ੍ਰੈਸ ਨੂੰ ਵੀ ਘੱਟ ਕਰਦਾ ਏ। ਤੇ ਡਿਟੇਲ ਨਾਲ ਆਓ ਜਾਣਦੇ ਆ ਵੀ ਇਹ ਫਾਇਦੇ ਹੋਰ ਕਿਹੜੇ ਮਿਲਦੇ ਆ ਤੇ ਉਹ ਕਿਹੜਾ ਕਾਰਨ ਆ ਜਿਹਦੇ ਕਰਕੇ ਪਿਆਜ਼ ਦੇ ਵਿੱਚ ਇੰਨੇ ਫਾਇਦੇ ਹੁੰਦੇ, ਲਾਭ ਮਿਲਦੇ। ਸਾਥੀਓ, ਪਿਆਜ਼ ਦੇ ਵਿੱਚ ਕਿਊਰਸਿਟਿਨ ਨਾਂ ਦਾ ਇੱਕ ਅਜਿਹਾ ਕੰਪਾਊਂਡ ਹੁੰਦਾ ਏ ਜਿਹਦੇ ਕਰਕੇ ਸਾਨੂੰ ਇਹ ਸਾਰੇ ਲਾਭ ਮਿਲਦੇ, ਫਾਇਦੇ ਮਿਲਦੇ। ਸੋ ਆਓ ਇੱਕ ਇੱਕ ਕਰਕੇ ਡਿਟੇਲ ਨਾਲ ਜਾਣਦੇ ਹਾਂ ਵੀ ਉਹ ਕਿਹੜੇ ਫਾਇਦੇ ਆ। ਪਹਿਲੇ ਨੰਬਰ ਤੇ ਜੇ ਵੇਖੀਏ ਸਾਥੀਓ, ਸਾਡੇ ਦਿਲ ਦੀ ਸਿਹਤ ਲਈ ਬਹੁਤ ਵਧੀਆ ਮੰਨਿਆ ਗਿਆ। ਜੇ ਅਸੀਂ ਕੱਚਾ ਪਿਆਜ਼ ਰੋਜ਼ਾਨਾ ਖਾਂਦੇ ਹਾਂ ਤੇ ਇਹਦੇ ਵਿੱਚ ਜਿਹੜਾ ਕਿਊਰਸਿਟਿਨ ਨਾਂ ਦਾ ਕੰਪਾਊਂਡ ਆ ਉਹਦੇ ਕਰਕੇ ਮੰਨਿਆ ਗਿਆ ਵੀ ਇਹ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਰੈਗੂਲੇਟ ਕਰਦਾ ਏ। ਇਹਦੇ ਨਾਲ ਨਾਲ ਐਂਟੀ ਇਨਫਲਾਮੇਟਰੀ ਗੁਣ ਹੋਣ ਕਰਕੇ ਇਹ ਸਾਡੇ ਜਿਹੜੀ ਨਸਾਂ ਦੇ ਵਿੱਚ ਖੂਨ ਦੀਆਂ ਵਿੱਚ ਇਨਫਲਾਮੇਸ਼ਨ ਹੋ ਜਾਂਦੀ ਆ, ਅੱਗੇ ਜਾ ਕੇ ਇਨਫਲਾਮੇਸ਼ਨ ਕਰਕੇ ਐਥੀਰੋਸਕਲੇਰੋਸਿਸ ਨਾਂ ਦੀ ਬਿਮਾਰੀ ਹੋਣ ਦਾ ਖਤਰਾ ਪੈਦਾ ਹੋ ਜਾਂਦਾ ਏ, ਉਹਨੂੰ ਘੱਟ ਕਰਦਾ ਏ। ਸੋ ਕਿਊਰਸਿਟਿਨ ਜਿਹੜਾ ਓਵਰਆਲ ਸਾਡੇ ਦਿਲ ਵਾਸਤੇ, ਸਾਡੇ ਦਿਲ ਦੀ ਸਿਹਤ ਲਈ ਬਹੁਤ ਵਧੀਆ ਏ। ਇਹਦੇ ਨਾਲ ਨਾਲ ਸਾਥੀਓ, ਕੱਚਾ ਪਿਆਜ਼ ਆ ਜਿਹੜਾ, ਉਹਦੇ ਵਿੱਚ ਜਿਹੜਾ ਸਲਫਰ ਕੰਪਾਊਂਡ ਹੁੰਦਾ ਏ ਉਹ ਸਾਡੇ ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਵਧੀਆ ਕਰਦਾ ਏ। ਸੋ ਸ਼ੂਗਰ ਦੇ ਮਰੀਜ਼ਾਂ ਵਾਸਤੇ ਵੀ ਬਹੁਤ ਵਧੀਆ ਏ ਕੱਚੇ ਪਿਆਜ਼ ਦਾ ਸੇਵਨ। ਸੋ ਜਦੋਂ ਵੀ ਤੁਸੀਂ ਖਾਣਾ ਖਾਂਦੇ ਆ ਤਾਂ ਉਹਦੇ ਨਾਲ ਕੱਚਾ ਪਿਆਜ਼ ਆ ਉਹ ਤੁਹਾਨੂੰ ਜ਼ਰੂਰ ਖਾਣਾ ਚਾਹੀਦਾ ਏ। ਇਹਦੇ ਨਾਲ ਤੁਹਾਡੇ ਸ਼ੂਗਰ ਦਾ ਲੈਵਲ ਵੀ ਠੀਕ ਰਹੂਗਾ ਤੇ ਤੁਹਾਨੂੰ ਹੋਰ ਵੀ ਜਿਹੜੇ ਸਾਰੇ ਲਾਭ ਆ, ਸਾਰੇ ਬੈਨੀਫਿਟਸ ਆ, ਉਹ ਮਿਲਣਗੇ। ਇਸ ਤੋਂ ਇਲਾਵਾ ਸਾਥੀਓ, ਕੱਚਾ ਪਿਆਜ਼ ਨਵੀਆਂ ਸਟੱਡੀਜ਼ ਇਹ ਵੀ ਦੱਸਦੀਆਂ ਵੀ ਕੈਂਸਰ ਹੋਣ ਦੇ ਖਤਰੇ ਨੂੰ ਵੀ ਘੱਟ ਕਰਦਾ ਏ। ਸੋ ਜੇ ਅਸੀਂ ਰੋਜ਼ਾਨਾ ਕੱਚਾ ਪਿਆਜ਼ ਖਾਂਦੇ ਹਾਂ ਤਾਂ ਇਹਦੇ ਨਾਲ ਸਾਡੇ ਸਰੀਰ ਦੇ ਵਿੱਚ ਕੈਂਸਰ ਹੋਣ ਦਾ ਖਤਰਾ ਵੀ ਘਟਦਾ। ਇਸ ਤੋਂ ਇਲਾਵਾ ਐਂਟੀ ਇਨਫਲਾਮੇਟਰੀ ਗੁਣ ਹੋਣ ਹੋਣ ਕਰਕੇ ਇਹ ਸਾਡੇ ਜੋੜਾਂ ਦੇ ਦਰਦਾਂ ਲਈ ਵੀ ਬਹੁਤ ਵਧੀਆ ਏ, ਸਾਡੀਆਂ ਹੱਡੀਆਂ ਨੂੰ ਵੀ ਮਜ਼ਬੂਤੀ ਦਿੰਦਾ ਏ। ਵੱਧਦੀ ਉਮਰ ਦੇ ਵਿੱਚ ਜੋੜਾਂ ਦੀ ਇੱਕ ਪਰੇਸ਼ਾਨੀ ਹੁੰਦੀ ਆਸਟੀਓਪੋਰੋਸਿਸ, ਇਹ ਉਹਨੂੰ ਵੀ ਘੱਟ ਕਰਨ ਸਹਾਇਤਾ ਕਰਦਾ ਏ ਜਿਹੜਾ ਇਹਦੇ ਵਿੱਚ ਕਿਊਰਸਿਟਿਨ ਨਾਂ ਦਾ ਕੰਪਾਊਂਡ ਪਾਇਆ ਜਾਂਦਾ ਏ। ਸੋ ਓਵਰਆਲ ਇਹ ਸਾਡੀਆਂ ਹੱਡੀਆਂ ਲਈ ਵੀ ਬਹੁਤ ਵਧੀਆ ਮੰਨਿਆ ਗਿਆ ਏ ਜੇ ਅਸੀਂ ਕੱਚੇ ਪਿਆਜ਼ ਦਾ ਰੋਜ਼ਾਨਾ ਸੇਵਨ ਕਰਦੇ ਹਾਂ। ਇਹਦੇ ਨਾਲ ਨਾਲ ਸਾਥੀਓ, ਇੱਕ ਪ੍ਰੀਬਾਇਓਟਿਕ ਫੂਡ ਮੰਨਿਆ ਜਾਂਦਾ ਏ, ਭਾਵ ਸਾਡੀਆਂ ਅੰਤੜੀਆਂ ਦੇ ਵਿੱਚ ਜਿਹੜੇ ਚੰਗੇ ਕੀਟਾਣੂ ਆ, ਚੰਗੇ ਬੈਕਟੀਰੀਆ ਏ, ਇਹ ਇਹਦੇ ਵਿੱਚ ਜਿਹੜੇ ਫਾਈਬਰ ਆ ਉਹ ਉਹਨਾਂ ਦਾ ਜਾ ਕੇ ਭੋਜਨ ਬਣਦੇ ਆ। ਸੋ ਜਿਹਦੇ ਕਰਕੇ ਕੀ ਹੁੰਦਾ ਏ, ਜਿਹੜੇ ਚੰਗੇ ਬੈਕਟੀਰੀਆ ਏ ਉਹ ਹੋਰ ਵੱਧਦੇ ਫੁੱਲਦੇ, ਉਹਨਾਂ ਦੀ ਗਿਣਤੀ ਵੱਧਦੀ ਆ ਤੇ ਜਿਹਦੇ ਕਰਕੇ ਸਾਨੂੰ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸ਼ਮਤਾ ਏ ਸਾਡੀ, ਉਹ ਵੀ ਮਜ਼ਬੂਤ ਹੁੰਦੀ ਆ, ਸਾਡਾ ਇਮਿਊਨ ਸਿਸਟਮ ਵੀ ਵਧੀਆ ਬਣਦਾ ਏ। ਇਹਦੇ ਨਾਲ ਨਾਲ ਸਾਨੂੰ ਜਿਹੜੀਆਂ ਪੇਟ ਦੀਆਂ ਪਰੇਸ਼ਾਨੀਆਂ ਏ, ਕਬਜ਼ ਰਹਿੰਦੀ ਆ, ਉਹਨਾਂ ਲੋਕਾਂ ਵਾਸਤੇ ਵੀ ਬਹੁਤ ਵਧੀਆ ਕੱਚੇ ਪਿਆਜ਼ ਦਾ ਸੇਵਨ ਕਰਨਾ। ਸੋ ਇਹ ਸਾਡੇ ਡਾਈਜੈਸਟਿਵ ਸਿਸਟਮ ਨੂੰ ਵੀ ਮਜ਼ਬੂਤੀ ਦਿੰਦਾ ਏ, ਵਧੀਆ ਬਣਾਉਂਦਾ ਏ। ਤੇ ਅਸੀਂ ਇਹਨੂੰ ਕਈ ਤਰੀਕਿਆਂ ਦੇ ਨਾਲ ਸੇਵਨ ਕਰ ਸਕਦੇ ਹਾਂ। ਸਿਰਕੇ ਨਾਲ ਵੀ ਇਹਦਾ ਸੇਵਨ ਕਰ ਸਕਦੇ ਹਾਂ, ਕਿਉਂਕਿ ਸਿਰਕਾ ਵੀ ਪ੍ਰੀਬਾਇਓਟਿਕ ਫੂਡ 'ਚ ਹੀ ਆ ਜਾਂਦਾ। ਇਹ ਵੀ ਸਾਡੇ ਸਗੋਂ ਗੱਟ ਨੂੰ ਹੈਲਦੀ ਬਣਾਉਂਦਾ ਏ, ਡਾਈਜੈਸਟਿਵ ਸਿਸਟਮ ਨੂੰ ਮਜ਼ਬੂਤ ਕਰਦਾ ਏ। ਸਿਰਕੇ ਦੇ ਨਾਲ ਇਹਦੇ ਸਗੋਂ ਜਿਹੜੇ ਗੁਣ ਆ ਉਹ ਹੋਰ ਵੱਧ ਹੋ ਜਾਂਦੇ ਆ। ਸਿਰਕੇ ਤੋਂ ਇਲਾਵਾ ਇਹਦਾ ਅਸੀਂ ਦਹੀਂ ਨਾਲ ਵੀ ਸੇਵਨ ਕਰ ਸਕਦੇ ਹਾਂ। ਦਹੀਂ ਨਾਲ ਵੀ ਸੇਵਨ ਕਰਾਂਗੇ ਜੇ, ਕਿਉਂਕਿ ਦਹੀਂ ਵੀ ਇੱਕ ਪ੍ਰੀਬਾਇਓਟਿਕ ਫੂਡ ਆ, ਸੋ ਜਿਹਦੇ ਕਰਕੇ ਇਹਦਾ ਜਿਹੜਾ ਇਫੈਕਟ ਆ ਕੱਚੇ ਪਿਆਜ਼ ਦਾ ਉਹ ਵੱਧ ਆਉਂਦਾ ਏ, ਸਾਨੂੰ ਲਾਭ ਜਿਹੜੇ ਬੈਨੀਫਿਟਸ ਆ ਉਹ ਵੱਧ ਮਿਲਣਗੇ, ਕਿਉਂਕਿ ਤੁਸੀਂ ਸੁਣਿਆ ਹੋਣਾ ਦਹੀਂ 'ਚ ਵੀ ਚੰਗੇ ਬੈਕਟੀਰੀਆ ਹੁੰਦੇ ਆ। ਸੋ ਕੱਚਾ ਪਿਆਜ਼ ਵੀ ਚੰਗੇ ਬੈਕਟੀਰੀਆ ਦੀ ਜਿਹੜੀ ਗਰੋਥ ਨੂੰ ਹੋਰ ਪ੍ਰਮੋਟ ਕਰਦਾ ਏ। ਇਸ ਤੋਂ ਇਲਾਵਾ ਇਹਦੀ ਤੁਸੀਂ ਚਟਨੀ ਵੀ ਬਣਾ ਸਕਦੇ ਆ। ਤੁਸੀਂ ਪੁਦੀਨਾ ਪਾ ਲਓ, ਨਿੰਬੂ ਦਾ ਰਸ ਐਡ ਕਰ ਲਓ, ਤੇ ਜਿਹੜੇ ਡਾਇਰੈਕਟ ਕੱਚਾ ਪਿਆਜ਼ ਜਿਨ੍ਹਾਂ ਨੂੰ ਖਾਣਾ ਨਹੀਂ ਚੰਗਾ ਲੱਗਦਾ, ਸੋ ਉਹਦੇ ਨਾਲ ਵੀ ਸਾਨੂੰ ਜਿਹੜੇ ਸਾਰੇ ਲਾਭ ਆ, ਸਾਰੇ ਬੈਨੀਫਿਟਸ ਉਹ ਮਿਲਣਗੇ। ਸੋ ਸਾਥੀਓ, ਕੱਚਾ ਪਿਆਜ਼ ਰੋਜ਼ਾਨਾ ਖਾਣ ਨਾਲ ਸਾਡੇ ਜੋੜ ਵੀ ਮਜ਼ਬੂਤ ਹੁੰਦੇ ਆ, ਸਾਡਾ ਇਮਿਊਨ ਸਿਸਟਮ ਵੀ ਵਧੀਆ ਬਣਦਾ ਏ, ਸਾਡਾ ਮਾਈਂਡ ਆ ਜਿਹੜਾ ਸਟ੍ਰੈਸ ਆ ਉਹ ਵੀ ਘਟਦਾ ਏ। ਇਹਦੇ ਨਾਲ ਨਾਲ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਵਧੀਆ ਏ, ਦਿਲ ਵਾਸਤੇ ਬਹੁਤ ਵਧੀਆ ਏ, ਸਾਡੇ ਜੋੜਾਂ ਵਾਸਤੇ ਬਹੁਤ ਵਧੀਆ ਏ। ਸੋ ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਜਾਣਕਾਰੀ ਦਾ ਲਾਭ ਮਿਲੇ, ਫਾਇਦਾ ਮਿਲੇ। ਤੇ ਸਾਥੀਓ, ਆਪਣਾ ਜਿਹੜਾ YouTube channel ਹੈ ਇਹਨੂੰ ਵੀ ਸਬਸਕ੍ਰਾਈਬ ਕਰ ਲਓ। ਸੋ ਇਜਾਜ਼ਤ ਦਿਓ, ਧੰਨਵਾਦ।